Cheema ਸਾਹਿਬ, ਤੁਸੀਂ ਬਹੁਤ ਮੰਥਨ ਕਰਦੇ ਜੇ, ਪਰ ਲੱਗਦਾ ਨਹੀਂ ਵੀ ਪੰਜਾਬ ਦੇ ਸਿਰ ਚਿੰਤਾ, ਉਦਾਸੀ ਅਹ, ਦੀ ਜਿਹੜਾ ਮਾਹੌਲ ਆ ਉਹ ਵੱਧਦਾ ਜਾ ਰਿਹਾ?
ਬਿਲਕੁਲ ਸਹੀ ਗੱਲ ਤੁਸੀਂ ਕੀਤੀ ਹੈ। ਪੰਜਾਬ ਦਾ ਜੋ ਮਾਹੌਲ ਬਣ ਗਿਆ ਨਾ, ਇੱਥੇ ਇਹ ਲੱਗ ਰਿਹਾ ਕਿ ਫ੍ਰੀ ਫਾਰ ਆਲ ਵਾਲੀ ਗੱਲ ਹੋਈ ਪਈ ਹੈ।
ਹੂੰ।
ਕੋਈ ਸਿਆਸੀ ਧਿਰ ਵੱਲੋਂ, ਕੋਈ ਪੰਜਾਬ ਦੇ ਚਿੰਤਕਾਂ ਵੱਲੋਂ, ਕੋਈ ਐਨਜੀਓਜ਼ ਵੱਲੋਂ ਜਾਂ ਸਾਡੇ ਗਲੋਬਲ ਡਾਇਸਪੋਰਾ ਵੱਲੋਂ ਇਹ ਛੋਟੀਆਂ-ਮੋਟੀਆਂ ਗੱਲਾਂ ਤੇ ਵਿਚਾਰ ਚਰਚਾ ਹੋ ਰਹੀ ਹੈ, ਜਿਨ੍ਹਾਂ ਦਾ ਲੌਂਗ ਟਰਮ ਤੇ ਸਾਡੀ ਐਕਚੁਅਲ ਪੰਜਾਬੀਅਤ ਨਾਲ ਕੋਈ ਦੂਰ ਦੂਰ ਤੱਕ ਦਾ ਨਜ਼ਰ ਨਹੀਂ ਆ ਰਿਹਾ ਕਿ ਹੱਲ ਕੀ ਹੈ ਇਹਦਾ।
ਹੂੰ। ਹੂੰ।
ਇਹਦੀ ਇੱਕ ਮੈਂ ਇੱਕ ਸੈਂਟੈਂਸ 'ਚ ਗੱਲ ਕਵਾਂਗਾ, ਇਲਾਜ ਕੈਂਸਰ ਦਾ ਕਰਨਾ ਤੇ ਆਪਾਂ ਬੈਂਡੇਡ ਦੀਆਂ ਚੇਪੀਆਂ ਲਾ ਕੇ ਇਲਾਜ ਕਰ ਰਹੇ ਹਾਂ।
ਹੂੰ।
ਇਹ ਅੱਜ ਵੀ ਮਰੇ ਤੇ ਕੱਲ ਵੀ ਮਰੇ, ਮਰੇ ਤੇ ਕੰਧ ਤੇ ਵੀ ਲਿਖਿਆ ਹੋਇਆ।
ਹੂੰ। ਹੂੰ।
ਅਸੀਂ ਉਹ ਨਹੀਂ ਪੜ੍ਹਨਾ ਚਾਹੁੰਦੇ।
ਤੁਹਾਡਾ ਮਤਲਬ ਰਸਮਾਂ ਹੀ ਪੂਰੀਆਂ ਹੋ ਰਹੀਆਂ, ਅਸਲ 'ਚ ਕੁਝ ਨਹੀਂ ਹੋ ਰਿਹਾ।
ਕੁਝ ਨਹੀਂ ਹੋ ਰਿਹਾ। ਤੁਸੀਂ ਆ ਸਾਡੀ ਅਣਗਹਿਲੀ, ਸਾਡਾ ਅਣਭੋਲਪੁਣਾ ਤੇ ਸਾਡਾ ਨਵੇਂ ਬਦਲਦੇ ਦੇਸ਼ ਦੇ ਤੇ ਗਲੋਬਲ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਅਪਗ੍ਰੇਡ ਨਾ ਕਰਨਾ, ਇਹ ਸਭ ਉਹਦੀਆਂ ਚੀਜ਼ਾਂ ਨਜ਼ਰ ਆ ਰਹੀਆਂ ਨੇ।
ਹੂੰ। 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 ਹੂੰ।
ਭੁਲੇਖਾ ਇਹ ਆ ਸਾਨੂੰ ਵੀ ਨਹੀਂ, ਇਹ ਹੱਲੇ ਕੋਈ ਐਸੀ ਗੱਲ ਨਹੀਂ ਹੈਗੀ, ਇੰਨੇ ਹਾਲਾਤ ਵਿਗੜੇ ਨਹੀਂ ਗੇ।
ਹੂੰ। ਹੂੰ।
ਅਸੀਂ ਆਲਮੋਸਟ ਇੰਨੀ ਨਿਵਾਣ ਵੱਲ ਜਾ ਚੁੱਕੇ ਹਾਂ, ਪਹਿਲਾਂ ਤੇ ਬ੍ਰੇਕਾਂ ਲਾਉਂਦਿਆਂ ਹੀ ਇੰਨਾ ਟਾਈਮ ਲੱਗ ਜਾਣਾ, ਮੁੜ ਉੱਤੇ ਚੜਨ ਨੂੰ ਤੇ ਗੱਲ ਹੀ ਬੜੀ ਦੂਰ ਦੀ ਹੈ।
ਹੂੰ।
ਪਹਿਲਾਂ ਤਾਂ ਰੇੜ ਪਏ ਨੂੰ ਬ੍ਰੇਕਾਂ ਲਾ ਲਈਏ ਅਸੀਂ।
ਹੂੰ।
ਤੁਸੀਂ ਗੱਲ ਕੀਤੀ ਏ ਖੇਤੀਬਾੜੀ ਦੀ, ਤੁਸੀਂ ਗੱਲ ਕੀਤੀ ਏ ਸਕੂਲਾਂ ਦੀ, ਤੁਸੀਂ ਗੱਲ ਕੀਤੀ ਏ ਨਸ਼ੇ ਦੀ, ਇਹ ਸਭ ਚੇਪੀਆਂ ਲੱਗਣ ਦਈਆਂ ਨੇ।
ਹੂੰ। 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 ਹੂੰ।
ਖੇਤੀਬਾੜੀ ਦੇ ਵਿੱਚ ਆ ਕਣਕ ਦਾ ਸੀਜ਼ਨ ਆ ਗਿਆ, ਪ੍ਰੋਕਿਉਰਮੈਂਟ ਸ਼ੁਰੂ ਹੋ ਰਹੀ ਹੈ, ਕਿਤੇ ਪਬਲਿਕ ਡੋਮੇਨ 'ਚ ਲਿਖਿਆ ਆ ਰਿਹਾ, ਮੈਂਸ਼ਨ ਕੀਤਾ ਆ ਰਿਹਾ ਕਿ ਬਿਲਕੁਲ ਰਾਹ ਖੁੱਲੇ ਨੇ, ਕਿਤੇ ਕੋਈ ਸਟੋਰੇਜ ਦੀ ਮੁਸ਼ਕਲ ਨਹੀਂ ਆਏਗੀ ਤੁਹਾਨੂੰ।
ਹੂੰ। ਹੂੰ।
ਆ ਹੁਣ ਜਿਸ ਤਰ੍ਹਾਂ ਅੱਜ ਮੌਸਮ ਹੋਇਆ, ਸਾਡੇ ਕੋਲ ਵੈਦਰ ਫੋਰਕਾਸਟਿੰਗ ਕੋਈ ਨਹੀਂ ਹੈਗੀ।
ਹੂੰ।
ਦੁਨੀਆ ਦੇ ਟੌਪ ਕਲਾਸ ਦੇ ਕੰਪਿਊਟਰ ਨੇ ਸਾਡੇ ਕੋਲ ਜਿਹੜੇ ਵੈਦਰ ਫੋਰਕਾਸਟਿੰਗ ਕਰ ਰਹੇ ਨੇ।
ਹੂੰ।
ਡਾਟਾ ਡੰਪ ਪਿਆ ਇੰਡੀਅਨ ਰਿਮੋਟ ਸੈਂਸਿੰਗ ਦਾ, ਲੁਧਿਆਣੇ ਹੈ, ਦਿੱਲੀ ਹੈ, ਬਾਕੀ ਜਗ੍ਹਾ ਦੇ ਉੱਤੇ ਹੈ। ਅਸੀਂ ਪਹਿਲਾਂ ਕਿਸਾਨੀ ਭਾਈਚਾਰੇ ਨੂੰ ਦੱਸ ਨਹੀਂ ਸਕਦੇ ਕਿਉਂਕਿ ਇਹੋ ਹੀ ਤੇ ਸਾਡਾ ਸ- ਪੰਜਾਬੀ ਨੂੰ ਚਲਾਉਣ ਵਾਲਾ।
ਪੰਜਾਬ ਸਰਕਾਰ ਤਾਂ ਕਹਿੰਦੇ ਇਹ ਪੂਰੀਆਂ ਮੰਡੀਆਂ 'ਚ ਤਿਆਰੀਆਂ ਕੀਤੀਆਂ। ਹਰਚੰਦ ਸਿੰਘ ਬਰਸਟ ਜਿਹੜੇ ਮੰਡੀ ਬੋਰਡ ਦੇ ਚੇਅਰਮੈਨ ਨੇ, ਕਹਿੰਦੇ ਉਹ ਪੂਰਾ ਹੀ ਆ ਬਾਹਾਂ ਖਿਲਾਰ ਕੇ ਵੇਟ ਕਰ ਰਹੇ ਆ।
ਬਿਲਕੁਲ ਕਰ ਰਹੇ ਨੇ, ਹਰ ਸਾਲ ਕਰਦੀ ਆ, ਹਰ ਸਰਕਾਰ ਕਰਦੀ ਹੈ।
ਹੂੰ।
ਉਹੀ ਗਿਣੀਆਂ ਚੁਣੀਆਂ ਗੱਲਾਂ।
ਹੂੰ।
ਔਰ ਤੁਸੀਂ ਸ਼ਾਇਦ, ਮੈਨੂੰ ਲੱਗਦਾ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਏਗੀ, ਉਹ ਸਾਈਕਲੋਸਟਾਈਲਡ ਬਿਆਨ ਹੋਏਗਾ ਅੱਜ ਤੋਂ ਦਸ ਸਾਲ ਪਹਿਲਾਂ ਮੰਡੀ ਬੋਰਡ ਦੇ ਚੇਅਰਮੈਨ ਦਾ ਲੈ ਲਓ।
ਹੂੰ। ਹੂੰ।
ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਲੈ ਲਓ, ਸੇਮ ਹੋਏਗਾ। ਮੰਡੀਆਂ 'ਚ ਕੋਈ ਮੁਸ਼ਕਲ ਆਉਣ ਨਹੀਂ ਦਿੱਤੀ ਜਾਵੇਗੀ, ਖਰੀਦ ਦੇ ਪ੍ਰਬੰਧ ਕਰ ਲਏ ਗਏ ਨੇ, ਛਾਂ ਲਈ ਟੈਂਟ ਲਾ ਦਿੱਤੇ ਗਏ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ ਲਿਆ ਗਿਆ ਹੈ, ਟੈਂਡਰ ਜਿਹੜਾ ਹੈ ਕੂੜਾ ਚੁੱਕਣ ਲਈ, ਘਾਹ ਫੂਸ ਲਈ ਕਰ ਦਿੱਤਾ ਗਿਆ ਹੈ ਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਹੋਵੇ ਤੇ ਸੰਬੰਧਿਤ ਸੈਕਟਰੀ ਮਾਰਕੀਟ ਕਮੇਟੀ ਨੂੰ ਮਿਲ ਲਓ, ਬਸ। ਇਸ ਤੋਂ ਇਲਾਵਾ ਕੁਝ ਨਹੀਂਗਾ। ਉਹੋ ਹੀ ਇਹਨਾਂ ਚੀਜ਼ਾਂ ਦੇ ਵਿੱਚ ਹੀ ਚੱਲਣਗੇ। ਉਸ ਤੋਂ ਬਾਅਦ ਕੀ ਆਏਗਾ? ਟੈਂਡਰਿੰਗ 'ਚ ਮੁਸ਼ਕਲ ਹੋਏਗੀ, ਸਟੋਰੇਜ ਕਿੱਥੇ ਕਰਨੀ ਹੈ, ਟਰਾਂਸਪੋਰਟੇਸ਼ਨ ਕਿਸ ਤਰ੍ਹਾਂ ਕਰਨੀ ਹੈ, ਨੇੜਲਾ ਜਿਹੜਾ ਰੇਲ ਅੱਡੇ ਉਹਦੇ ਕੋਲ ਕਿਸ ਤਰ੍ਹਾਂ ਜਾਣਾ ਹੈ। ਇਹਨਾਂ ਗੱਲਾਂ ਸਾਰੀਆਂ ਨੂੰ ਇੱਥੇ ਛੱਡ ਦਈਏ ਤਾਂ ਸਾਰੀ ਦੁਨੀਆ ਡਿਸਕਸ ਕਰਦੀ ਹੈ। ਆਪਾਂ ਕਿਤੇ ਸਾਇੰਟੀਫਿਕ ਸਟੋਰੇਜ ਦੀ ਗੱਲ ਕੀਤੀ ਹੈ, ਸਭ ਤੋਂ ਪ੍ਰਾਈਮ ਲੋਕੇਸ਼ਨ ਆ ਪੰਜਾਬ ਮੰਡੀ ਬੋਰਡ ਕੋਲ ਨੇ, ਮਾਰਕੀਟ ਕਮੇਟੀਆਂ ਸਭ ਤੋਂ ਵਧੀਆ ਨੇ ਚੀਜ਼ਾਂ ਜਿੱਥੇ ਉੱਥੇ ਤੁਸੀਂ ਸਟੋਰ ਕਰ ਸਕਦੇ ਹੋ। ਜਿਹੜੇ ਸਾਈਲੋ ਪ੍ਰਾਈਵੇਟ ਪਾਰਟੀਆਂ ਡਿਪੈਂਡ ਕਰ ਰਹੀਆਂ, ਉਹ ਵੀ ਤੇ ਪੈਸਾ ਬੈਂਕਾਂ ਦਾ ਲੈ ਰਹੇ ਨੇ। ਪੰਜਾਬ ਮੰਡੀ ਬੋਰਡ ਕਿਉਂ ਨਹੀਂ ਲੈ ਸਕਦਾ? ਸਾਡੀਆਂ ਪੰਜਾਬ ਦੀਆਂ ਆਪਣੀਆਂ ਖਰੀਦ ਏਜੰਸੀਆਂ ਕਿਉਂ ਸਾਈਲੋ ਨਹੀਂ ਬਣਾ ਸਕਦੀਆਂ? ਸਾਡਾ ਮਾਰਕਫੈਡ ਕਿਉਂ ਨਹੀਂ ਬਣਾ ਸਕਦਾ? ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਕੋਆਪਰੇਟਿਵ ਸਿਸਟਮ ਸੀਗਾ, ਸੈਂਟਰਲ ਵੇਅਰ ਹਾਊਸਿੰਗ ਹੈ, ਉਹਦੇ ਕੋਲ ਆਪਣੀਆਂ ਜ਼ਮੀਨਾਂ ਨੇ, ਕਿਰਾਏ ਤੇ ਲੌਂਗ ਟਰਮ ਲੀਜ਼ ਤੇ ਲਓ। ਤੁਸੀਂ ਕਿਉਂ ਵਿੰਡੋ ਓਪਨ ਕਰਦੇ ਹੋ ਕਿ ਪ੍ਰਾਈਵੇਟ ਪਾਰਟੀਆਂ ਖਰੀਦਣ, ਫਿਰ ਉਹਨਾਂ ਨਾਲ ਲੌਂਗ ਟਰਮ ਕੰਟਰੈਕਟ ਕਰੋ, ਭਾਵੇਂ ਗੋਦਾਮ ਖਾਲੀ ਰਹਿ ਜਾਣ, ਉਹਨਾਂ ਨੂੰ ਕਿਰਾਇਆ ਮਿਲਦਾ ਜਾਏਗਾ। ਬੀਤੇ ਸਾਲ ਵਿੱਚ ਹੈਰਾਨੀ ਹੋਏਗੀ ਤੁਹਾਨੂੰ, ਇੱਕ ਵੇਲੇ ਅਸੀਂ ਪਿਛਲੇ ਚਾਰ ਸਾਲਾਂ 'ਚ ਦੋ ਸੌ ਸੱਤਰ ਲੱਖ ਟਨ ਸਾਡੀ ਆਪਣੀ ਸਟੋਰੇਜ ਕਪੈਸਿਟੀ ਸੀ ਪੰਜਾਬ ਦੀ, ਵੱਖ-ਵੱਖ ਏਜੰਸੀਆਂ ਦੀ। ਪਹਿਲਾਂ ਤੀਹ ਲੱਖ ਘਟੀ, ਫਿਰ ਚਾਲੀ, ਫਿਰ ਪੰਜਾਹ, ਫਿਰ ਸੱਠ, ਫਿਰ ਸੱਤਰ। ਇਸ ਸਾਲ ਦੋ ਲੱਖ ਟਨ ਦੇ ਦੋ ਸੌ ਲੱਖ ਟਨ ਦੇ ਕਰੀਬ ਆ ਗਈ ਹੈ। ਇਹ ਕਿਹਦੇ ਕਹਿਣ ਤੇ ਹੋ ਰਿਹਾ? ਅਸੀਂ ਕਿਤੇ ਪ੍ਰਾਈਵੇਟਾਈਜੇਸ਼ਨ ਇਨਕਰੇਜ ਕਰ ਰਹੇ? ਪ੍ਰਾਈਵੇਟਾਈਜੇਸ਼ਨ ਜੇ ਐਫੀਸ਼ੀਐਂਸੀ ਨਾਲ ਇਨਕਰੇਜ ਕਰਨੀ, ਲੱਖ ਵਾਰ ਕਰੋ, ਬਟ ਜੇ ਤੁਸੀਂ ਕਿਸੇ ਨੂੰ ਉਹਨੂੰ ਪ੍ਰੋਫਿਟ ਦੇਣ ਲਈ ਕਰਨੀ ਹੈ ਤੇ ਇਸ ਤੋਂ ਵੱਧ ਖੂਨ ਪੀਣਾ ਕੰਮ ਕੋਈ ਹੋਰ ਨਹੀਂ।